ਗੁਰੂ ਨਾਨਕ ਦੇਵ ਮਹਾਰਾਜ ਨੇ ਜੋ ਸਾਡੀ ਸੁਰਤੀ ਹੈ, ਜਿਹੜੀ ਸੋਚ ਸ਼ਕਤੀ ਹੈ, ਜਿਹਨੂੰ ਅਸੀਂ ਦਿਮਾਗੀ ਸ਼ਕਤੀ ਕਹਿੰਦੇ ਹਾਂ, ਇਸ ਦੇ 5 ਦਰਜੇ ਦੱਸੇ ਨੇ। ਇਹਦਾ ਜ਼ਿਕਰ ਕੀਤਾ ਹੈ ਸਰਮ ਖੰਡ ਦੇ ਵਿੱਚ। ਕਹਿੰਦੇ ਨੇ ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਚਾਰ ਆ ਗਈਆਂ, ਸੁਰਤੀ, ਮਤ, ਮਨ ਔਰ ਬੁੱਧ। ਤੇ ਪੰਜਵੀਂ ਹੈ ਤਿੱਥੇ ਘੜੀਏ ਸੁਰਾਂ ਸਿੱਧਾਂ ਕੀ ਸੁਧ। ਸੁਰਤ, ਮਤ, ਮਨ, ਬੁੱਧ ਔਰ ਸੁਧ, ਇਹ 5 ਦਰਜੇ ਦੱਸੇ ਨੇ ਗੁਰੂ ਨਾਨਕ ਸਾਹਿਬ ਨੇ ਮਨੁੱਖ ਦੀ ਸੋਚ ਸ਼ਕਤੀ ਦੇ, ਮਨੁੱਖ ਦੀ ਦਿਮਾਗੀ ਸ਼ਕਤੀ ਦੇ। ਸਭ ਤੋਂ ਪਹਿਲਾ ਦਰਜਾ ਹੈ ਸੁਰਤ। ਜਿੰਨਾ ਚਿਰ ਬੰਦਾ ਸੁਰਤੀ ਨੂੰ ਇਕਾਗਰ ਨਾ ਕਰੇ, ਓਨਾ ਚਿਰ ਕੋਈ ਗੱਲ ਨਹੀਂ ਬਣਦੀ। ਹਰ ਕੰਮ ਕਰਨ ਲਈ, ਚਾਹੇ ਉਹ ਪ੍ਰੈਕਟੀਕਲ ਕਰਨਾ ਹੋਵੇ ਤੇ ਚਾਹੇ ਉਹ ਅਧਿਆਤਮ ਸਿਮਰਨ ਦੁਆਰਾ ਕਰਨਾ ਹੋਵੇ, ਸੁਰਤੀ ਇਕਾਗਰ ਕਰਨ ਦੀ ਲੋੜ ਹੈ। ਪਰ ਰੋਟੀਆਂ ਪਕਾਉਣੀਆਂ ਹੋਵਣ ਨਾ, ਜੇ ਸੁਰਤੀ ਇਕਾਗਰ ਨਾ ਹੋਵੇ ਤਾਂ ਰੋਟੀਆਂ ਸੜ ਜਾਂਦੀਆਂ ਤਵੇ ਤੇ ਪਈਆਂ। ਸੁਰਤੀ ਦੇ ਵਿੱਚ ਨਾ ਹੋਵੇ ਤਾਂ ਪਤਾ ਨਹੀਂ ਲੱਗਦਾ ਲੂਣ ਪਾਇਆ ਕਿ ਨਹੀਂ, ਕਈ ਵਾਰੀ ਦੂਜੀ ਵਾਰੀ ਲੂਣ ਪੈ ਜਾਂਦਾ ਸਬਜ਼ੀ ਵਿੱਚ। ਸੁਰਤੀ ਨੂੰ ਇਕਾਗਰ ਕਰਨ ਦੀ ਲੋੜ ਹੈ। ਸ਼ਬਦ ਨੂੰ ਗ੍ਰਹਿਣ ਕਰਨ ਦੇ ਲਈ ਸਭ ਤੋਂ ਪਹਿਲੀ ਸਟੇਜ ਹੈ ਸੁਰਤ ਦੇਣੀ, ਸ਼ਬਦ ਵੱਲ ਸੁਰਤ ਦੇਣੀ। ਜਿਸ ਚੀਜ਼ ਵੱਲ ਤੁਸੀਂ ਮੁੜ ਮੁੜ ਕੇ ਸੁਰਤੀ ਦਿੰਦੇ ਰਹੋਗੇ, ਉਹ ਚੀਜ਼ ਤੁਹਾਡੀ ਮੱਤ ਵਿੱਚ ਚਲੀ ਜਾਏਗੀ। ਸੁਰਤੀ ਤੋਂ ਬਾਅਦ ਅਗਲੀ ਸਟੇਜ ਹੈ ਮਤ ਦੀ। ਗੁਰਬਾਣੀ ਦੀ ਕਿਸੇ ਤੁਕ ਨੂੰ ਤੁਸੀਂ 5 ਵਾਰੀ, 10 ਵਾਰੀ, 15 ਵਾਰੀ, 20 ਵਾਰੀ ਪੜ੍ਹੋ, ਉਹ ਤੁਹਾਨੂੰ ਯਾਦ ਹੋ ਜਾਏਗੀ। ਇੱਕ ਵਾਰੀ ਪੜ੍ਹਿਆ ਯਾਦ ਨਹੀਂ ਆਉਂਦੀ, ਮੁੜ ਮੁੜ ਕੇ ਰਿਪੀਟ ਕਰੀ ਜਾਓ, ਸੁਰਤ ਦਿੱਤੀ ਜਾਓ, ਸੁਰਤ ਦਿੰਦਿਆਂ ਦਿੰਦਿਆਂ ਚੀਜ਼ ਮੱਤ ਵਿੱਚ ਚਲੀ ਜਾਂਦੀ ਹੈ, ਯਾਦ ਹੋ ਜਾਂਦੀ, ਅੰਦਰ ਬੈਠ ਜਾਂਦੀ ਹੈ। ਮੱਤ ਤੋਂ ਬਾਅਦ ਅੰਦਰ ਚੀਜ਼ ਜਦੋਂ ਬੈਠ ਜਾਂਦੀ ਹੈ, ਫਿਰ ਚੀਜ਼ ਜਾਂਦੀ ਹੈ ਮਨ ਵਿੱਚ। ਮਨ ਦੇ ਨੰਨੇ ਨੂੰ ਸਿਆਰੀ ਹੈ। ਮਹਾਂਪੁਰਖਾਂ ਨੇ ਇਹਦਾ ਅਰਥ ਕੀਤਾ ਹੈ ਮਨੀਖਾ ਬੁੱਧੀ। ਸੁਰਤ ਮਤ ਤੋਂ ਬਾਅਦ ਹੈ ਮਨੀਖਾ ਬੁੱਧੀ, ਜਿਸ ਨੂੰ ਕਿਹਾ ਜਾਂਦਾ ਹੈ ਨਿਰਣਾ ਬੁੱਧੀ। ਜਿੱਥੇ ਬੰਦਾ ਨਿਰਣਾ ਕਰਦਾ ਹੈ ਕਿ ਇਹ ਚੰਗਿਆਈ ਹੈ, ਇਹ ਬੁਰਾਈ ਹੈ, ਇਹ ਮੇਰਾ ਦੋਸਤ ਹੈ, ਇਹ ਮੇਰਾ ਦੁਸ਼ਮਣ ਹੈ, ਇਹਦੇ 'ਚ ਮੈਨੂੰ ਲਾਭ ਹੈ, ਇਹਦੇ 'ਚ ਮੈਨੂੰ ਨਫਾ ਹੈ। ਨਿਰਣਾ ਕਰਦਾ, ਲਾਭ ਹਾਨ ਦਾ ਨਿਰਣਾ ਕਰਦਾ, ਚੰਗਿਆਈ ਬੁਰਾਈ ਦਾ ਨਿਰਣਾ ਕਰਦਾ, ਦੋਸਤ ਦੁਸ਼ਮਣ ਦਾ ਨਿਰਣਾ ਕਰਦਾ। ਇਸ ਨੂੰ ਕਹਿੰਦੇ ਨੇ ਮਨੀਖਾ ਬੁੱਧੀ, ਨਿਰਣਾ ਬੁੱਧੀ।